ਹੁਣ ਲੜਕੀਆਂ ਨਹੀਂ ਰੱਖ ਸਕਣਗੀਆਂ ਕੈਮਰੇ ਵਾਲੇ ਮੋਬਾਈਲ ਫੋਨ। ਸੁਣ ਕੇ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ, ਪਰ ਬਿਲਕੁਲ ਸਹੀ ਸੁਣਿਆ। ਹੁਣ ਲੜਕੀਆਂ ਨੂੰ ਫੋਨ ਰੱਖਣ ਦੀ ਇਜਾਜ਼ਤ ਨਹੀਂ ਦਿੱਤੀ। ਸਮਾਜਿਕ ਪੰਚਾਇਤ ਦੇ ਵੱਲੋਂ ਇਹ ਫਰਮਾਨ ਜਾਰੀ ਕਰ ਦਿੱਤਾ। ਵਿਆਹ ਸਮਾਗਮਾਂ ਦੇ ਵਿੱਚ ਵੀ ਮਹਿਲਾਵਾਂ, ਲੜਕੀਆਂ ਫੋਨ ਨਹੀਂ ਲੈ ਕੇ ਜਾ ਸਕਣਗੀਆਂ। ਪੜ੍ਹਾਈ ਕਰਨ ਵਾਲੀਆਂ ਲੜਕੀਆਂ ਸਮਾਰਟਫੋਨ ਦੀ ਵਰਤੋਂ ਕਰ ਸਕਦੀਆਂ ਨੇ, ਉਹ ਵੀ ਘਰ ਦੇ ਵਿੱਚ, ਘਰ ਤੋਂ ਬਾਹਰ ਫੋਨ ਨਹੀਂ ਲਿਜਾ ਸਕਣਗੀਆਂ ਤੇ ਉਹਨਾਂ ਨੂੰ ਕੀਬੋਰਡ ਵਾਲੇ ਫੋਨ ਰੱਖਣ ਦੀ ਹੀ ਮਨਜ਼ੂਰੀ ਦਿੱਤੀ ਗਈ ਆ। ਦਰਅਸਲ ਇਹ ਤੁਗਲਕੀ ਫਰਮਾਨ ਜਿਹੜਾ ਰਾਜਸਥਾਨ ਦੀ ਸਮਾਜਿਕ ਪੰਚਾਇਤ ਵੱਲੋਂ ਦਿੱਤਾ ਗਿਆ, ਜਿਸ ਦੇ ਉਹ ਬਾਅਦ ਲੜਕੀਆਂ ਦਾ ਫੋਨ ਰੱਖਣਾ ਬੰਦ ਕਰ ਦਿੱਤਾ ਕਿ ਸਮਾਰਟਫੋਨ, ਯਾਨੀ ਕਿ ਜੋ ਕੈਮਰੇ ਵਾਲੇ ਫੋਨ ਨੇ, ਉਹ ਲੜਕੀਆਂ ਨਹੀਂ ਰੱਖਣਗੀਆਂ। ਕਿਸੇ ਵਿਆਹ ਸਮਾਗਮ ਦੇ ਵਿੱਚ ਵੀ ਫੋਨ ਨਹੀਂ ਲਿਜਾ ਸਕਣਗੀਆਂ, ਕਿਸੇ ਗਵਾਂਢੀਆਂ ਦੇ ਘਰੇ ਵੀ ਫੋਨ ਨਹੀਂ ਲਿਜਾ ਸਕਣਗੀਆਂ। ਜੇਕਰ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕਰਨੀ ਆ ਕਿਸੇ ਆਪਣੇ ਰਿਸ਼ਤੇਦਾਰ, ਸਕੇ ਸੰਬੰਧੀ, ਦੋਸਤ ਮਿੱਤਰ ਦੇ ਨਾਲ, ਤਾਂ ਉਹ ਕੀਬੋਰਡ ਵਾਲੇ ਜੋ ਬਟਨਾਂ ਵਾਲੇ ਫੋਨ ਹੁੰਦੇ ਨੇ, ਉਹ ਰੱਖਣਗੇ। ਤਾਂ ਇਸ ਫਰਮਾਨ ਦੀ ਹਰ ਪਾਸੇ ਚਰਚਾ ਛਿੜ ਚੁੱਕੀ ਹੈ ਕਿ ਅੱਜ ਦੇਸ਼ ਡਿਜੀਟਲ ਹੋ ਚੁੱਕਿਆ, ਜਿੱਥੇ ਵੱਡੇ ਵੱਡੇ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ, ਡਿਜੀਟਲ ਤਰੀਕੇ ਦੇ ਨਾਲ ਜਿਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, AI ਵਰਗੀਆਂ ਜਿਹੜੀਆਂ ਨੇ ਐਪਸ ਆ ਚੁੱਕੀਆਂ ਨੇ, ਤਾਂ ਉੱਥੇ ਹੀ ਰਾਜਸਥਾਨ ਦੀ ਸਮਾਜਿਕ ਪੰਚਾਇਤ ਦੇ ਵੱਲੋਂ ਲੜਕੀਆਂ ਦੇ ਲਈ ਅਜਿਹਾ ਤੁਗਲਕੀ ਫਰਮਾਨ ਜਾਰੀ ਕਰ ਦਿੱਤਾ। ਤਾਂ ਇਸ ਤੁਗਲਕੀ ਫਰਮਾਨ ਦੀ ਚਰਚਾ ਇਸ ਕਰਕੇ ਹੀ ਛਿੜ ਰਹੀ ਆ ਕਿ ਅੱਜ ਦੇਸ਼ ਡਿਜੀਟਲ ਹੋ ਰਿਹਾ, ਪਰ ਰਾਜਸਥਾਨ ਦੀ ਜਿਹੜੀ ਸਮਾਜਿਕ ਪੰਚਾਇਤ ਆ, ਉਹ ਕਿੱਧਰ ਨੂੰ ਤੁਰ ਪਈ ਹੈ। ਦਰਅਸਲ ਫੋਨ ਰੱਖਣ ਤੋਂ ਇਨਕਾਰ ਕਰਨ ਦੇ ਪਿੱਛੇ ਬਹੁਤ ਸਾਰੇ ਤੱਥ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਛੋਟੀ ਉਮਰ ਦੀਆਂ ਲੜਕੀਆਂ ਫੋਨ ਦਾ ਇਸਤੇਮਾਲ ਕਰਦੀਆਂ ਨੇ, ਉਹ ਫੋਨ ਦੇ ਇਸਤੇਮਾਲ ਤੋਂ ਬਾਅਦ ਫੋਨ ਦੇ ਵਿੱਚ ਜੋ ਕੁਝ ਹੁੰਦਾ ਹਰ ਕੋਈ ਵਾਕਿਫ ਹੈ, ਬੋਲ ਕੇ ਕੁਝ ਦੱਸਣ ਦੀ ਜ਼ਰੂਰਤ ਨਹੀਂ ਹੈ। ਤਾਂ ਸੋਸ਼ਲ ਮੀਡੀਆ, ਇੰਟਰਨੈਟ ਦੀ ਦੁਨੀਆ ਜਿਹੜੀ ਹੈ, ਉਸ ਨੇ ਛੋਟੇ-ਛੋਟੇ ਬੱਚੇ ਪੱਟ ਦਿੱਤੇ ਨੇ, ਛੋਟੀ-ਛੋਟੀ ਲੜਕੀਆਂ ਦੇ ਜਿਹੜੇ ਮਨ ਨੇ ਉਹ ਬਦਲ ਦਿੱਤੇ ਨੇ। ਤਾਂ ਇਸ ਕਰਕੇ ਹੀ ਹੋ ਸਕਦਾ ਇਹ ਜਿਹੜਾ ਰਾਜਸਥਾਨ ਦੀ ਸਮਾਜਿਕ ਪੰਚਾਇਤ ਦੇ ਵੱਲੋਂ ਇਹ ਫੈਸਲਾ ਲਿਆ ਹੋਵੇ। ਜੇਕਰ ਆਪਾਂ ਸਮਾਰਟਫੋਨਾਂ ਦੀ ਗੱਲ ਕਰਦੇ ਹਾਂ, ਜਦੋਂ ਤੋਂ ਸਮਾਰਟਫੋਨ ਆਏ ਨੇ ਉਦੋਂ ਤੋਂ ਰਿਸ਼ਤਿਆਂ ਦੇ ਵਿੱਚ ਜਿਹੜੀਆਂ ਦੂਰੀਆਂ ਜ਼ਰੂਰ ਵੱਧ ਚੁੱਕੀਆਂ। ਹਾਲਾਂਕਿ ਦੇਸ਼ ਤਾਂ ਡਿਜੀਟਲ ਹੋ ਗਿਆ, ਜਿੱਥੇ ਇਸ ਫੋਨ ਰੱਖਣ ਦੇ, ਸਮਾਰਟਫੋਨ ਰੱਖਣ ਦੇ ਫਾਇਦੇ ਨੇ, ਉਸ ਤੋਂ ਵੱਧ ਇਸ ਫੋਨ ਰੱਖਣ ਦੇ ਨੁਕਸਾਨ ਹੋ ਰਹੇ ਨੇ। ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਛੋਟੀ ਉਮਰ ਦੇ ਜਿਹੜੇ ਮੁੰਡੇ ਕੁੜੀਆਂ ਹੁੰਦੇ ਨੇ, ਆਪਸ ਦੇ ਵਿੱਚ ਗੱਲਬਾਤ ਜਦੋਂ ਕਰਨ ਲੱਗ ਜਾਂਦੇ ਨੇ, ਉਹ ਗੱਲਬਾਤ ਫਿਰ ਵੀਡੀਓ ਕਾਲ ਤੇ ਪਹੁੰਚ ਜਾਂਦੀ ਆ। ਉਹ ਵੀਡੀਓ ਕਾਲ ਦੇ ਉੱਤੇ ਫਿਰ ਜੋ ਕੁਝ ਹੁੰਦਾ ਇਤਰਾਜ਼ਯੋਗ, ਉਹ ਸਭ ਭਲੀ ਭਾਂਤ ਜਾਣਦੇ ਨੇ। ਇੱਕ ਦੂਜੇ ਨੂੰ ਫੋਟੋਆਂ ਭੇਜੀਆਂ ਜਾਂਦੀਆਂ ਨੇ, ਤਾਂ ਫਿਰ ਫੋਟੋਆਂ ਕਈ ਵਾਰ ਇੰਟਰਨੈਟ ਦੀ ਦੁਨੀਆ ਦੇ ਵਿੱਚ ਵਾਇਰਲ ਵੀ ਕਰ ਦਿੱਤੀਆਂ ਜਾਂਦੀਆਂ ਨੇ। ਪਹਿਲਾਂ ਬਲੈਕਮੇਲਿੰਗ ਵੀ ਕੀਤੀ ਜਾਂਦੀ ਆ। ਬਹੁਤ ਸਾਰੇ ਅਜਿਹੇ ਜਿਹੜੇ ਨੇ ਲੋਕ ਨੇ ਜੋ ਡਿਜੀਟਲ ਤਰੀਕੇ ਦੇ ਨਾਲ ਸਾਈਬਰ ਠੱਗੀ ਕਰ ਰਹੇ ਨੇ। ਬਹੁਤ ਸਾਰੇ ਲੋਕ ਸਾਈਬਰ ਠੱਗੀਆਂ ਦਾ ਸ਼ਿਕਾਰ ਹੋ ਰਹੇ ਨੇ। ਖਾਸ ਕਰਕੇ ਕੁੜੀਆਂ ਦਾ ਫੋਨ ਰੱਖਣ ਦੀ ਮਨਾਹੀ ਇਸ ਕਰਕੇ ਕੀਤੀ ਹੋ ਸਕਦੀ ਹੈ ਕਿ ਜਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਅੱਜ ਗਲਤ ਅਨਸਰ ਨੇ, ਉਹ ਗਲਤ ਅਨਸਰਾਂ ਦੇ ਹੱਥਾਂ ਦੇ ਵਿੱਚ ਨਾ ਚੜਨ ਲੜਕੀਆਂ, ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹ ਨਾ ਗਲਤ ਅਨਸਰਾਂ ਦੇ ਹੱਥਾਂ ਦੇ ਵਿੱਚ ਜਾਣ, ਕਿਉਂਕਿ ਲੜਕੀਆਂ ਜਿਹੜੀਆਂ ਛੋਟੀ ਉਮਰ ਹੁੰਦੀ ਆ, ਜਿਹੜੀਆਂ ਨੇ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੀਆਂ ਨੇ, ਤਾਂ ਉਹ ਛੋਟੀ ਉਮਰ ਦੇ ਵਿੱਚ ਕੁਝ ਸਮਝ ਨਹੀਂ ਹੁੰਦੀ, ਤਾਂ ਮੁੰਡੇ ਜਿਹੜੇ ਉਹਨਾਂ ਨੂੰ ਕਹਿੰਦੇ ਨੇ ਇਸ ਤਰੀਕੇ ਦੀ ਫੋਟੋ ਭੇਜੋ, ਇਤਰਾਜ਼ਯੋਗ ਫੋਟੋ ਭੇਜੋ, ਭੇਜ ਦਿੰਦੇ ਨੇ। ਵੀਡੀਓ ਕਾਲ ਦੇ ਉੱਤੇ ਕਾਫੀ ਇਤਰਾਜ਼ਯੋਗ ਗੱਲਾਂ ਹੁੰਦੀਆਂ ਨੇ, ਤਾਂ ਉਹ ਗੱਲਾਂ ਕਰਦੀਆਂ ਨੇ, ਇਤਰਾਜ਼ਯੋਗ ਵੀਡੀਓ ਬਣਦੀਆਂ ਨੇ। ਤਾਂ ਇਸ ਕਰਕੇ ਕਿਸੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਾ ਹੋਵੇ, ਹੋ ਸਕਦਾ ਇਸ ਕਰਕੇ ਫਰਮਾਨ ਜਿਹੜਾ ਜਾਰੀ ਕਰ ਦਿੱਤਾ ਗਿਆ ਹੋਵੇ। ਦੋ ਪਹਿਲੂ ਨੇ ਇਸ ਖਬਰ ਦੇ। ਇੱਕ ਤਾਂ ਜੇਕਰ ਗੱਲ ਕੀਤੀ ਜਾਵੇ ਕਿ ਅੱਜ ਦੇ ਯੁੱਗ ਦੇ ਵਿੱਚ ਫੋਨ ਰੱਖਣ ਦੀ ਮਨਾਹੀ, ਉਹ ਵੀ ਸਮਾਰਟਫੋਨ ਰੱਖਣ ਦੀ ਮਨਾਹੀ, ਤਾਂ ਇੱਕਦਮ ਝਟਕਾ ਜ਼ਰੂਰ ਲੱਗਦਾ ਜਦੋਂ ਕੋਈ ਸੁਣਦਾ। ਪਰ ਦੂਜੇ ਪਾਸੇ ਜੇਕਰ ਤੁਸੀਂ ਇਸ ਨੂੰ ਡੂੰਘਾਈ ਦੇ ਨਾਲ ਸੋਚੋ, ਡੂੰਘਾਈ ਦੇ ਨਾਲ ਦੇਖੋ, ਜਦੋਂ ਸਮਾਰਟਫੋਨ ਨਹੀਂ ਸੀ ਤਾਂ ਉਦੋਂ ਰਿਸ਼ਤੇ ਕਿੰਨੇ ਗੂੜ੍ਹੇ ਸੀ, ਉਦੋਂ ਪਰਿਵਾਰਕ ਮੈਂਬਰਾਂ ਦੇ ਵਿੱਚ ਸਾਂਝ ਕਿੰਨੀ ਹੁੰਦੀ ਸੀ। ਅੱਜ ਜੇਕਰ ਤੁਸੀਂ ਇੱਕ ਪਰਿਵਾਰ ਦੇ ਵਿੱਚ ਬੈਠੇ ਹੁੰਦੇ ਹੋ, ਸਭ ਦੇ ਨਾਲ ਹੋਈ ਹੋਵੇਗੀ, ਤੁਹਾਡੇ ਨਾਲ ਵੀ ਹੋਈ ਹੋਵੇਗੀ ਇਹ ਗੱਲ, ਸਾਡੇ ਨਾਲ ਵੀ ਹੋਈ ਹੈ। ਜੇਕਰ ਇੱਕ ਪਰਿਵਾਰ ਦੇ ਵਿੱਚ ਤੁਸੀਂ 4 ਜਣੇ ਬੈਠੇ ਹੋ, 5 ਜਣੇ ਬੈਠੇ ਹੋ, ਪੰਜਾਂ ਦੇ ਹੱਥ ਦੇ ਵਿੱਚ ਫੋਨ ਹੁੰਦੇ ਨੇ, ਪੰਜੋਂ ਆਪਣੇ ਅਲੱਗ-ਅਲੱਗ ਫੋਨਾਂ ਦੇ ਵਿੱਚ ਰੀਲਾਂ ਦੇਖਣ ਦੇ ਵਿੱਚ, ਕੋਈ ਇੰਸਟਾਗ੍ਰਾਮ, ਕੋਈ ਫੇਸਬੁੱਕ, ਕੋਈ YouTube, ਕੋਈ ਕਿਸੇ ਤਰੀਕੇ ਦੇ ਨਾਲ ਜਿੰਨੀ ਕੁ ਜਿਸ ਦੀ ਸਮਝ ਹੈ, ਜਿੰਨੀ ਕੁ ਜਿਸ ਨੂੰ ਚੰਗਾ ਲੱਗਦਾ, ਮਨ ਭਾਉਂਦਾ, ਉਹ ਆਪਣਾ ਫੋਨ ਦੇ ਵਿੱਚ ਲਗਾਤਾਰ ਉਸ ਤਰੀਕੇ ਨਾਲ ਦੇਖਦਾ ਹੁੰਦਾ। ਪੰਜ ਮੈਂਬਰ, ਪੰਜਾਂ ਦੇ ਹੱਥਾਂ ਦੇ ਵਿੱਚ ਫੋਨ, ਪੰਜੋਂ ਹੀ ਫੋਨ ਚਲਾਉਂਦੇ ਨੇ, ਆਪਸ ਦੇ ਵਿੱਚ ਕੋਈ ਗੱਲਬਾਤ ਨਹੀਂ ਕਰਦੇ। ਤਾਂ ਇਹ ਸਮਾਰਟਫੋਨਾਂ ਦੇ ਹੀ ਨਤੀਜੇ ਨੇ ਜੋ ਰਿਸ਼ਤਿਆਂ ਦੇ ਵਿੱਚ ਅੱਜ ਇੰਨੀਆਂ ਜ਼ਿਆਦਾ ਦੂਰੀਆਂ ਹੋ ਚੁੱਕੀਆਂ। ਬੇਸ਼ੱਕ ਬੈਠੇ ਇੱਕ ਦੂਜੇ ਦੇ ਕੋਲ ਨੇ, ਪਰ ਇੱਕ ਦੂਜੇ ਦੇ ਕੋਲ ਹੋ ਕੇ ਵੀ ਬਹੁਤ ਦੂਰ ਹੁੰਦੇ ਨੇ। ਤਾਂ ਤੁਸੀਂ ਰਾਏ ਜ਼ਰੂਰ ਦਿਓ, ਕਮੈਂਟ ਕਰਕੇ ਆਪਣਾ ਪੱਖ ਜ਼ਰੂਰ ਰੱਖਿਓ ਕਿ ਜੋ ਰਾਜਸਥਾਨ ਦੀ ਸਮਾਜਿਕ ਪੰਚਾਇਤ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਕਿ ਸਹੀ ਫੈਸਲਾ ਕੀਤਾ, ਗਲਤ ਫੈਸਲਾ ਕੀਤਾ? ਅੱਜ ਦੇ ਯੁੱਗ ਦੇ ਵਿੱਚ ਲੜਕੀਆਂ ਨੂੰ ਸਮਾਰਟਫੋਨ ਦੀ ਕਿੰਨੀ ਕੁ ਜ਼ਿਆਦਾ ਜ਼ਰੂਰਤ ਹੈ, ਜਾਂ ਫਿਰ ਜੋ ਸਮਾਜ ਦੇ ਵਿੱਚ ਗਲਤ ਅਨਸਰ ਨੇ ਉਹਨਾਂ ਦੇ ਕਰਕੇ ਲੜਕੀਆਂ ਨੂੰ ਅੱਜ ਦੇ ਯੁੱਗ ਦੇ ਵਿੱਚ ਫੋਨ ਰੱਖਣਾ ਨਹੀਂ ਚਾਹੀਦਾ, ਸਮਾਰਟਫੋਨ ਰੱਖਣਾ ਨਹੀਂ ਚਾਹੀਦਾ। ਇਸ ਫਰਮਾਨ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹੁਣ ਲੜਕੀਆਂ ਨਹੀਂ ਰੱਖ ਸਕਣਗੀਆਂ ਕੈਮਰੇ ਵਾਲੇ ਮੋਬਾਈਲ ਫੋਨ। ਸੁਣ ਕੇ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ, ਪਰ ਬਿਲਕੁਲ ਸਹੀ ਸੁਣਿਆ। ਹੁਣ ਲੜਕੀਆਂ ਨੂੰ ਫੋਨ ਰੱਖਣ ਦੀ ਇਜਾਜ਼ਤ ਨਹੀਂ ਦਿੱਤੀ। ਸਮਾਜਿਕ ਪੰਚਾਇਤ ਦੇ ਵੱਲੋਂ ਇਹ ਫਰਮਾਨ ਜਾਰੀ ਕਰ ਦਿੱਤਾ। ਵਿਆਹ ਸਮਾਗਮਾਂ ਦੇ ਵਿੱਚ ਵੀ ਮਹਿਲਾਵਾਂ, ਲੜਕੀਆਂ ਫੋਨ ਨਹੀਂ ਲੈ ਕੇ ਜਾ ਸਕਣਗੀਆਂ। ਪੜ੍ਹਾਈ ਕਰਨ ਵਾਲੀਆਂ ਲੜਕੀਆਂ ਸਮਾਰਟਫੋਨ ਦੀ ਵਰਤੋਂ ਕਰ ਸਕਦੀਆਂ ਨੇ, ਉਹ ਵੀ ਘਰ ਦੇ ਵਿੱਚ, ਘਰ ਤੋਂ ਬਾਹਰ ਫੋਨ ਨਹੀਂ ਲਿਜਾ ਸਕਣਗੀਆਂ ਤੇ ਉਹਨਾਂ ਨੂੰ ਕੀਬੋਰਡ ਵਾਲੇ ਫੋਨ ਰੱਖਣ ਦੀ ਹੀ ਮਨਜ਼ੂਰੀ ਦਿੱਤੀ ਗਈ ਆ। ਦਰਅਸਲ ਇਹ ਤੁਗਲਕੀ ਫਰਮਾਨ ਜਿਹੜਾ ਰਾਜਸਥਾਨ ਦੀ ਸਮਾਜਿਕ ਪੰਚਾਇਤ ਵੱਲੋਂ ਦਿੱਤਾ ਗਿਆ, ਜਿਸ ਦੇ ਉਹ ਬਾਅਦ ਲੜਕੀਆਂ ਦਾ ਫੋਨ ਰੱਖਣਾ ਬੰਦ ਕਰ ਦਿੱਤਾ ਕਿ ਸਮਾਰਟਫੋਨ, ਯਾਨੀ ਕਿ ਜੋ ਕੈਮਰੇ ਵਾਲੇ ਫੋਨ ਨੇ, ਉਹ ਲੜਕੀਆਂ ਨਹੀਂ ਰੱਖਣਗੀਆਂ। ਕਿਸੇ ਵਿਆਹ ਸਮਾਗਮ ਦੇ ਵਿੱਚ ਵੀ ਫੋਨ ਨਹੀਂ ਲਿਜਾ ਸਕਣਗੀਆਂ, ਕਿਸੇ ਗਵਾਂਢੀਆਂ ਦੇ ਘਰੇ ਵੀ ਫੋਨ ਨਹੀਂ ਲਿਜਾ ਸਕਣਗੀਆਂ। ਜੇਕਰ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕਰਨੀ ਆ ਕਿਸੇ ਆਪਣੇ ਰਿਸ਼ਤੇਦਾਰ, ਸਕੇ ਸੰਬੰਧੀ, ਦੋਸਤ ਮਿੱਤਰ ਦੇ ਨਾਲ, ਤਾਂ ਉਹ ਕੀਬੋਰਡ ਵਾਲੇ ਜੋ ਬਟਨਾਂ ਵਾਲੇ ਫੋਨ ਹੁੰਦੇ ਨੇ, ਉਹ ਰੱਖਣਗੇ। ਤਾਂ ਇਸ ਫਰਮਾਨ ਦੀ ਹਰ ਪਾਸੇ ਚਰਚਾ ਛਿੜ ਚੁੱਕੀ ਹੈ ਕਿ ਅੱਜ ਦੇਸ਼ ਡਿਜੀਟਲ ਹੋ ਚੁੱਕਿਆ, ਜਿੱਥੇ ਵੱਡੇ ਵੱਡੇ ਪ੍ਰੋਜੈਕਟ ਲਿਆਂਦੇ ਜਾ ਰਹੇ ਨੇ, ਡਿਜੀਟਲ ਤਰੀਕੇ ਦੇ ਨਾਲ ਜਿਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, AI ਵਰਗੀਆਂ ਜਿਹੜੀਆਂ ਨੇ ਐਪਸ ਆ ਚੁੱਕੀਆਂ ਨੇ, ਤਾਂ ਉੱਥੇ ਹੀ ਰਾਜਸਥਾਨ ਦੀ ਸਮਾਜਿਕ ਪੰਚਾਇਤ ਦੇ ਵੱਲੋਂ ਲੜਕੀਆਂ ਦੇ ਲਈ ਅਜਿਹਾ ਤੁਗਲਕੀ ਫਰਮਾਨ ਜਾਰੀ ਕਰ ਦਿੱਤਾ। ਤਾਂ ਇਸ ਤੁਗਲਕੀ ਫਰਮਾਨ ਦੀ ਚਰਚਾ ਇਸ ਕਰਕੇ ਹੀ ਛਿੜ ਰਹੀ ਆ ਕਿ ਅੱਜ ਦੇਸ਼ ਡਿਜੀਟਲ ਹੋ ਰਿਹਾ, ਪਰ ਰਾਜਸਥਾਨ ਦੀ ਜਿਹੜੀ ਸਮਾਜਿਕ ਪੰਚਾਇਤ ਆ, ਉਹ ਕਿੱਧਰ ਨੂੰ ਤੁਰ ਪਈ ਹੈ। ਦਰਅਸਲ ਫੋਨ ਰੱਖਣ ਤੋਂ ਇਨਕਾਰ ਕਰਨ ਦੇ ਪਿੱਛੇ ਬਹੁਤ ਸਾਰੇ ਤੱਥ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਛੋਟੀ ਉਮਰ ਦੀਆਂ ਲੜਕੀਆਂ ਫੋਨ ਦਾ ਇਸਤੇਮਾਲ ਕਰਦੀਆਂ ਨੇ, ਉਹ ਫੋਨ ਦੇ ਇਸਤੇਮਾਲ ਤੋਂ ਬਾਅਦ ਫੋਨ ਦੇ ਵਿੱਚ ਜੋ ਕੁਝ ਹੁੰਦਾ ਹਰ ਕੋਈ ਵਾਕਿਫ ਹੈ, ਬੋਲ ਕੇ ਕੁਝ ਦੱਸਣ ਦੀ ਜ਼ਰੂਰਤ ਨਹੀਂ ਹੈ। ਤਾਂ ਸੋਸ਼ਲ ਮੀਡੀਆ, ਇੰਟਰਨੈਟ ਦੀ ਦੁਨੀਆ ਜਿਹੜੀ ਹੈ, ਉਸ ਨੇ ਛੋਟੇ-ਛੋਟੇ ਬੱਚੇ ਪੱਟ ਦਿੱਤੇ ਨੇ। ਛੋਟੀ ਛੋਟੀ